ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਪਾਤਸ਼ਾਹ ਸਰਬ ਕਲਾ ਸਮਰੱਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਜੇ ਹੋਏ ਦਰਬਾਰ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਪ ਜੀ ਭਾਗਾਂ ਵਾਲੇ ਹੋ। ਨੇਮ ਅਤੇ ਪ੍ਰੇਮ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਜੁੜ ਮਿਲ ਕੇ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਦੀਵਾਨ ਦੇ ਨਿਤਨੇਮ ਅਨੁਸਾਰ ਅੰਮ੍ਰਿਤ ਬਾਣੀ ਦਾ ਰਸ ਭਿੰਨਾ ਸ਼ਬਦ ਕੀਰਤਨ ਆਪ ਜੀਆਂ ਨੇ ਸਰਵਣ ਕੀਤਾ। ਗੁਰੂ ਸਵਾਰਿਆਂ ਦੇ ਜਥੇ ਨੇ ਹਾਜ਼ਰੀ ਭਰੀ। ਹੁਣ ਸਮਾਂ ਹੈ ਗੁਰੂ ਦੇਵ ਜੀਆਂ ਦੀ ਪਾਵਨ ਬਾਣੀ ਦੀ ਵਿਚਾਰ ਦਾ। ਗੁਰਬਾਣੀ ਵਿਚਾਰ ਦੇ ਇਸ ਸਮੇਂ ਦੇ ਅੰਦਰ ਸਾਧ ਸੰਗਤ ਆਪਾਂ ਭਗਤ ਬਾਣੀ ਦੀ ਵਿਚਾਰ ਦੀ ਸਾਂਝ ਪਾਉਂਦੇ ਆ ਰਹੇ ਹਾਂ। ਪ੍ਰਕਰਨ ਪ੍ਰਭਾਤੀ ਰਾਗ ਦੇ ਵਿੱਚੋਂ ਹੈ। ਸ਼ਬਦ ਬਾਬਾ ਨਾਮਦੇਵ ਜੀ ਮਹਾਰਾਜ ਦੇ ਹਨ। ਗੁਰੂ ਕਿਰਪਾ ਸਦਕਾ ਕੱਲ੍ਹ ਆਪਾਂ ਜਾਣਿਆ ਸੀ, ਮਨ ਕੀ ਬਿਰਥਾ ਮਨ ਹੀ ਜਾਣੈ, ਕੈ ਬੂਝਲ ਆਗੈ ਕਹੀਐ, ਅੰਤਰਜਾਮੀ RAM ਰਵਾਈ, ਮੈਂ ਡਰ ਕੈਸੇ ਚਹੀਐ। ਬੇਦੀਅਲੇ ਗੋਪਾਲ ਗੁਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ। ਕੱਲ੍ਹ ਆਪਾਂ ਜਾਣਿਆ ਸੀ ਕਿ ਜਦੋਂ ਮਨ ਪਰਮੇਸ਼ਰ ਦੇ ਨਾਮ ਦੇ ਨਾਲ ਵਿੰਨਿਆ ਜਾਂਦਾ ਹੈ, ਪਰੋਇਆ ਜਾਂਦਾ ਹੈ, ਫਿਰ ਮਨ ਨੂੰ ਸੋਝੀ ਆ ਜਾਂਦੀ ਹੈ, ਮੇਰਾ ਪ੍ਰਭ ਰਵਿਆ ਸਰਬੇ ਠਾਈ, ਮੇਰੇ ਪ੍ਰਭੂ ਜੀ ਸਾਰੀਆਂ ਥਾਵਾਂ ਦੇ ਉੱਪਰ ਵਿਆਪਕ ਹਨ। ਕੋਈ ਥਾਂ ਐਸੀ ਨਹੀਂ ਹੈ ਜਿੱਥੇ ਉਹ ਵਿਆਪਕ ਨਾ ਹੋਣ। ਤੇ ਫਿਰ ਮਨ ਦੀ ਇਹ ਅਵਸਥਾ ਜਦੋਂ ਮਨ ਕਰਤਾਰ ਨੂੰ ਹਾਜ਼ਰ ਨਾਜ਼ਰ ਸਮਝਣ ਲੱਗ ਪੈਂਦਾ ਹੈ, ਪ੍ਰਤੱਖ ਜਾਣਨ ਲੱਗ ਪੈਂਦਾ ਤੇ ਵੇਖਣ ਲੱਗ ਪੈਂਦਾ, ਇਸ ਨੂੰ ਜਾਂ ਤੇ ਮਨ ਆਪ ਜਾਣਦਾ ਹੈ ਤੇ ਜਾਂ ਫਿਰ ਇਸ ਅਵਸਥਾ ਨੂੰ ਜਾਣਨ ਵਾਲੇ ਦੇ ਨਾਲ ਸਾਂਝ ਪਾਉਣਾ ਹੀ ਸ਼ੋਭਦਾ ਹੈ। ਕਿਸੇ ਹੋਰ ਦੇ ਨਾਲ ਇਸ ਗੱਲ ਦੀ ਸਾਂਝ ਪਾਇਆ ਹੋ ਸਕਦਾ ਦੂਸਰਾ ਇਸ ਦਾ ਜਾਂ ਤੇ ਮਜ਼ਾਕ ਉਡਾਵੇ ਜਾਂ ਫਿਰ ਉਸ ਦੀ ਸਮਝ ਐਡੀ ਮੈਚੁਰ ਨਾ ਹੋਈ ਹੋਵੇ ਕਿ ਉਸ ਨੂੰ ਉੱਤਮ ਬਚਨ ਉੱਤਮ ਸ਼ਬਦ ਦੀ ਸੋਝੀ ਨਾ ਆਈ ਹੋਵੇ। ਐਸੇ ਲੋਕਾਂ ਨੇ ਜਦੋਂ ਉਹਨਾਂ ਗੁਰਮੁਖਾਂ ਨੂੰ ਵੇਖਿਆ ਪਿਆਰਿਓ, ਜਿਨ੍ਹਾਂ ਨੇ ਅੰਦਰੋਂ ਵਾਹਿਗੁਰੂ ਨੂੰ ਜਾਣਿਆ ਸੀ, ਤੇ ਜਦੋਂ ਉਹਨਾਂ ਗੁਰਮੁਖਾਂ ਨੇ ਸਾਡੇ ਨਾਲ ਆਪਣੇ ਤਜਰਬੇ ਦੀ ਸਾਂਝ ਪਾਈ ਕਿ ਕਰਤਾਰ ਤੁਹਾਡੇ ਅੰਦਰ ਹੈ, ਤੁਸੀਂ ਆਪਣੇ ਅੰਦਰੋਂ ਉਸ ਨੂੰ ਜਾਣੋ। ਜਦੋਂ ਅੰਦਰੋਂ ਜਾਣਦੇ ਆ ਤੇ ਤੁਹਾਨੂੰ ਕੁੱਲ ਕਾਇਨਾਤ ਵਿੱਚੋਂ ਉਸੇ ਦਾ ਦੀਦਾਰ ਹੋਣਾ ਸ਼ੁਰੂ ਹੋ ਜਾਏਗਾ, ਸਾਰਾ ਬ੍ਰਹਮੰਡ ਬ੍ਰਹਮ ਦਾ ਰੂਪ ਨਜ਼ਰ ਆਉਣ ਲੱਗ ਪਏਗਾ। ਤੇ ਤਿੰਨਾਂ ਗੁਰੂ ਪਿਆਰਿਆਂ ਦਾ ਵੀ ਬੜਾ ਵਿਰੋਧ ਹੋਇਆ। ਚੰਦ ਲੋਕਾਂ ਨੇ, ਇੱਕ ਸਥਾਪਿਤ ਧਿਰ ਨੇ ਬਗਾਵਤ ਕੀਤੀ, ਵਿਰੋਧ ਕੀਤਾ। ਉਹਨਾਂ ਆਖਿਆ ਕਿ ਤੁਸੀਂ ਇਹ ਕਹਿੰਦੇ ਆਖਦੇ ਹੋ ਕਿ ਕਰਤਾਰ ਸਾਡੇ ਅੰਦਰ ਹੈ, ਇਹਦੇ ਅੰਦਰ ਵਾਹਿਗੁਰੂ ਕਿਵੇਂ ਹੋ ਸਕਦਾ ਹੈ? ਸੋ ਸਾਧ ਸੰਗਤ, ਇਹ ਤਕਰਾਰ ਮੁੱਢੋਂ ਚੱਲਦਾ ਆ ਰਿਹਾ ਹੈ, ਪਰ ਬਾਬਾ ਜੀ ਨੇ ਸਾਨੂੰ ਸਮਝਾਇਆ ਕਿ ਇਸ ਅਵਸਥਾ ਨੂੰ ਉਹੀ ਜਾਣ ਸਕਦਾ ਜਾਂ ਤੇ ਜਿਹੜਾ ਇਸ ਅਵਸਥਾ ਤੇ ਪੁੱਜਿਆ, ਜਾਂ ਫਿਰ ਇਸ ਨੂੰ ਵਾਹਿਗੁਰੂ ਜਾਣ ਸਕਦਾ ਹੈ। ਬਾਕੀ ਜਿਹੜੀ ਦੁਨੀਆ ਹੈ ਪਿਆਰਿਓ, ਉਹ ਇਸ ਅਵਸਥਾ ਨੂੰ ਜਾਣ ਨਹੀਂ ਸਕਦੀ ਹੈ। ਇਸ ਲਈ ਦੁਨੀਆ ਦੇ ਅੱਗੇ ਆਪਣੇ ਮਨ ਦੀ ਬਿਰਥਾ ਪ੍ਰਗਟ ਕਰਨ ਦਾ ਵੀ ਕੋਈ ਲਾਭ ਨਹੀਂ ਹੋਇਆ ਕਰਦਾ। ਇਸ ਭਾਵ ਦੀ ਨਿਰੰਤਰਤਾ ਦੇ ਵਿੱਚ ਚੱਲਦਿਆਂ ਗੁਰੂ ਦੇਵ ਜੀਆਂ ਨੇ ਅਗਲਾ ਬਚਨ ਉਚਾਰਿਆ, ਆਦਿ ਜੁਗਾਦਿ ਜੁਗਾਦਿ ਜੁਗੋ ਜੁਗ ਤਾ ਕਾ ਅੰਤ ਨ ਜਾਣਿਆ, ਸਰਬ ਨਿਰੰਤਰ ਰਾਮ ਰਹਿਆ ਰਵ, ਐਸਾ ਰੂਪ ਬਖਾਨਿਆ, ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ ਰਹਾਉ। ਨਾਮਦੇਵ ਜੀ ਮਹਾਰਾਜ ਪ੍ਰਭਾਤੀ ਰਾਗ ਦੇ ਦੂਸਰੇ ਸ਼ਬਦ ਵਿੱਚੋਂ, ਜੋ ਕਿ ਤਿੰਨ ਪਦਿਆਂ ਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਤੇਰਾਂ ਸੌ ਇਕਵੰਜਾ ਦੇ ਉੱਪਰ ਸੁਭਾਇਮਾਨ ਹੈ, ਸਮਝਾ ਰਹੇ ਨੇ, ਗੋਬਿੰਦ ਗਾਜੈ ਸ਼ਬਦ ਬਾਜੈ। ਕਹਿੰਦੇ ਜਦੋਂ ਸਤਿਗੁਰ ਦੇ ਸ਼ਬਦ ਦਾ ਵਾਜਾ ਵੱਜਦਾ ਹੈ ਨਾ, ਮਤਲਬ ਜਦੋਂ ਸਤਿਗੁਰ ਦਾ ਸ਼ਬਦ ਮਨੁੱਖ ਦੀ ਸੁਰਤ ਅੰਦਰ ਟਿਕ ਜਾਂਦਾ ਹੈ, ਫਿਰ ਕੀ ਹੁੰਦਾ ਜੀ? ਗੋਬਿੰਦ ਗਾਜੈ। ਗੋਬਿੰਦ ਦਾ ਮਾਇਨਾ ਹੈ ਪਿਆਰਿਓ ਰੱਬ ਜੀ, ਵਾਹਿਗੁਰੂ ਜੀ। ਗਾਜੈ ਦਾ ਅਰਥ ਹੈ ਗੱਜਣਾ, ਪ੍ਰਗਟ ਹੋ ਜਾਣਾ, ਪ੍ਰਤੱਖ ਹੋ ਜਾਣਾ। ਸਤਿਗੁਰ ਦੇ ਸ਼ਬਦ ਦੇ ਨਾਲ ਜੁੜਿਆ ਪਰਮੇਸ਼ਰ ਪ੍ਰਤੱਖ ਹੋ ਜਾਇਆ ਕਰਦਾ ਹੈ, ਪ੍ਰਗਟ ਹੋ ਜਾਇਆ ਕਰਦਾ ਹੈ। ਲੁਕਿਆ ਛਿਪਿਆ ਤੇ ਹੁਣ ਵੀ ਹੈ ਨਹੀਂ, ਬਸ ਸਤਿਗੁਰ ਦਾ ਸ਼ਬਦ ਸਾਡੀਆਂ ਅੱਖਾਂ ਖੋਲ ਦਿੰਦਾ ਹੈ, ਕਿਉਂਕਿ ਸਾਡੀਆਂ ਅੱਖਾਂ ਬੰਦ ਹੁੰਦੀਆਂ ਤਦੇ ਸਾਨੂੰ ਗੋਬਿੰਦ ਦਾ ਦੀਦਾਰ ਨਹੀਂ ਹੋਇਆ ਕਰਦਾ। ਮਹਾਰਾਜ ਤੇ ਬਾਣੀ ਅੰਦਰੋਂ ਦੱਸਦੇ ਹਨ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਗੋਬਿੰਦ ਤੋਂ ਬਿਨਾਂ ਤੇ ਕੋਈ ਹੈ ਹੀ ਨਹੀਂ। ਜੇ ਸਾਨੂੰ ਨਜ਼ਰ ਨਹੀਂ ਆ ਰਿਹਾ, it means ਕਿ ਸਾਡੀ ਵੇਖਣੀ ਦੇ ਵਿੱਚ, ਸਾਡੇ ਵੇਖਣ ਦੇ ਵਿੱਚ ਕੋਈ ਸਮੱਸਿਆ ਹੈ। ਰੱਬ ਗਾਇਬ ਨਹੀਂ ਹੋਇਆ।
ਰੱਬ ਕਿਸੇ ਪਾਸੇ ਦੌੜ ਨਹੀਂ ਗਿਆ, ਬਸ ਸਾਡੇ ਵੇਖਣ ਦੇ ਵਿੱਚ ਹੀ ਤਬਦੀਲੀ ਆ ਗਈ, ਅਸੀਂ ਉਸ ਨੂੰ ਵੇਖ ਨਹੀਂ ਪਾ ਰਹੇ। ਸੋ ਸਾਨੂੰ ਆਪਣੀ ਦ੍ਰਿਸ਼ਟੀ ਦਾ ਇਲਾਜ ਕਰਨਾ ਪਏਗਾ, ਆਪਣੀ ਦ੍ਰਿਸ਼ਟੀ ਦਾ ਇਲਾਜ ਕਰਨਾ ਪਏਗਾ, ਜਿਹਨੂੰ ਸੱਚੇ ਪਾਤਸ਼ਾਹ ਬਾਣੀ ਦੇ ਅੰਦਰੋਂ ਇੱਦਾਂ ਸਮਝਾਉਂਦੇ ਹਨ, ਏ ਨੇਤਰੋ ਮੇਰਿਓ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਬਰ ਨ ਦੇਖੋ ਕੋਈ, ਹਰ ਬਿਨ ਅਬਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਭਾਈ ਆਪਣੇ ਨੇਤਰਾਂ ਨੂੰ ਸਮਝਾਉਣਾ ਕਰੋ ਕਿ ਤੁਸੀਂ ਵੇਖਣ ਵਾਲੇ ਤੇ ਬਣੋ, ਪਰਮੇਸ਼ਰ ਤੇ ਤੁਹਾਡੇ ਸਾਖਸ਼ਾਤ ਸਾਹਮਣੇ ਹੈ, ਉਹ ਤੇ ਹਾਜ਼ਰ ਨਾਜ਼ਰ ਹੈ। ਹੈ ਹਜ਼ੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਸੋ ਗੋਬਿੰਦ ਗਾਜੈ ਸ਼ਬਦ ਬਾਜੈ। ਜਦੋਂ ਸ਼ਬਦ ਵੱਜਦਾ ਹੈ, ਮਤਲਬ ਜਦੋਂ ਸ਼ਬਦ ਦਾ ਅਭਿਆਸ ਹੁੰਦਾ ਹੈ, ਜਦੋਂ ਸ਼ਬਦ ਨਾਲ ਜੁੜਿਆ ਜਾਂਦਾ ਹੈ, ਜਦੋਂ ਸ਼ਬਦ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕੀਤਾ ਜਾਂਦਾ ਹੈ, ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕੀਤੀ ਜਾਂਦੀ ਹੈ, ਫਿਰ ਸਾਨੂੰ ਇਹ ਕਮਾਈ ਦੱਸ ਦਿੰਦੀ ਹੈ ਕਿ ਗੋਬਿੰਦ ਪਰਮੇਸ਼ਰ ਜੀ ਹਾਜ਼ਰ ਨਾਜ਼ਰ ਹਨ। ਆਨੰਦ ਰੂਪੀ ਮੇਰੋ ਰਾਮਈਆ। ਤੇ ਸ਼ਬਦ ਸਾਨੂੰ ਇਹ ਵੀ ਦੱਸ ਦਿੰਦਾ ਹੈ ਕਿ ਸਾਡਾ ਰਾਮਈਆ ਮਤਲਬ ਰਮਿਆ ਹੋਇਆ ਰਾਮ, ਸਾਰੀ ਕਾਇਨਾਤ ਸਾਰੇ ਬ੍ਰਹਮੰਡ ਵਿੱਚ ਵਿਆਪਕ ਕਰਤਾ ਪੁਰਖ ਜੀ ਆਨੰਦ ਰੂਪ ਹਨ ਪਿਆਰਿਓ, ਦੁੱਖਾਂ ਦਾ ਰੂਪ ਨਹੀਂ ਹਨ। ਜਿਹੜਾ ਦੁਖੀ ਹੁੰਦਾ ਨਾ ਉਹ ਦੁੱਖ ਵੰਡਦਾ ਹੈ, ਤੇ ਪਰਮੇਸ਼ਰ ਆਨੰਦ ਰੂਪ ਹੈ, ਇਹਦਾ ਮਤਲਬ ਉਹ ਆਨੰਦ ਹੀ ਵੰਡਦਾ ਹੈ। ਜੇਕਰ ਅਸੀਂ ਉਸ ਦਾ ਨਾਮ ਜਪਦੇ ਹਾਂ, ਉਸ ਨਾਲ ਜੁੜੇ ਹਾਂ, ਤੇ ਇਹਦਾ ਮਾਇਨਾ ਇਹ ਹੋਇਆ, ਇਹਦਾ ਮਤਲਬ ਇਹ ਹੋਇਆ ਆਨੰਦ ਰੂਪ ਨਾਲ ਜੁੜਿਆ ਹੋਇਆ ਉਸ ਦਾ ਸੇਵਕ ਵੀ ਆਨੰਦ ਰੂਪ ਵਿੱਚ ਆ ਗਿਆ। ਖੇੜੇ ਨਾਲ ਜੁੜਿਆ ਜੇ ਖਿਝਿਆ ਪਿਆ, ਇਹਦਾ ਮਤਲਬ ਉਹ ਖੇੜੇ ਨਾਲ ਜੁੜਿਆ ਨਹੀਂ ਹੋਇਆ, ਉਹ ਤੇ ਖਿਝਿਆ ਪਿਆ, ਮੱਥੇ ਦੀ ਤੇ ਤਿਉੜੀ ਨਹੀਂ ਛੁੱਟ ਰਹੀ, ਤੇ ਕਿਸ ਪਾਸਿਓਂ ਉਹ ਵਾਹਿਗੁਰੂ ਨੂੰ, ਪਰਮੇਸ਼ਰ ਨੂੰ ਧਿਆ ਰਿਹਾ ਜਾਂ ਧਿਆਉਣ ਦੀ ਗੱਲ ਕਰ ਰਿਹਾ ਹੈ। ਸੋ ਇਹ ਸਾਨੂੰ ਸਮਝਣਾ ਪੈਣਾ ਹੈ। ਗੁਰੂ ਜੀ ਕਹਿਣ ਲੱਗੇ ਆਨੰਦ ਰੂਪ ਮੇਰੋ ਰਾਮਈਆ। ਪਿਆਰਿਓ, ਸਾਡੇ ਰਾਮਈਆ ਜੀ, ਸਾਡੇ ਪਰਮੇਸ਼ਰ ਜੀ ਆਨੰਦ ਰੂਪ ਹਨ। ਜਦੋਂ ਅਸੀਂ ਵਾਹਿਗੁਰੂ ਜੀ ਨਾਲ ਜੁੜਦੇ ਹਾਂ ਤੇ ਜੁੜਨ ਵਾਲੇ ਸੇਵਕ ਦਾ ਜੀਵਨ ਵੀ ਆਨੰਦ ਰੂਪ ਹੋ ਜਾਂਦਾ ਹੈ, ਆਨੰਦ ਰੂਪ ਹੋ ਜਾਂਦਾ ਹੈ। ਗੁਰੂਦੇਵ ਜੀ ਦੱਸਣ ਲੱਗੇ, ਆਦ ਜੁਗਾਦ ਜੁਗਾਦ ਜੁਗੋ ਜੁਗ ਤਾ ਕਾ ਅੰਤ ਨਾ ਜਾਣਿਆ। ਆਦ ਦਾ ਅਰਥ ਹੈ ਸਾਧ ਸੰਗਤ ਮੁੱਢ ਤੋਂ, ਫਰਮ the beginning point, ਜਿੱਥੋਂ ਇਹ ਬ੍ਰਹਮੰਡ ਸ਼ੁਰੂ ਹੋਇਆ ਵਾ, ਜਿਹੜਾ ਇਹਦਾ ਸ਼ੁਰੂਆਤੀ ਬਿੰਦੂ ਹੈ। ਇਸ ਸਾਰੀ ਕਾਇਨਾਤ ਦਾ ਕੋਈ ਤੇ ਬਿਗਨਿੰਗ ਪੁਆਇੰਟ ਹੋਏਗਾ ਨਾ। ਸਾਇੰਸ ਉਸ ਨੂੰ ਮੰਨਦੀ ਤੇ ਹੈ, ਪਰ ਉਸ ਨੂੰ ਹਾਲੇ ਤੀਕਰ ਲੱਭ ਨਹੀਂ ਸਕੀ ਕਿ ਸ਼ੁਰੂਆਤ ਕਿੱਥੋਂ ਹੋਈ, ਬ੍ਰਹਮੰਡ ਦੀ ਸ਼ੁਰੂਆਤ ਕਿਵੇਂ ਹੋਈ, ਕਿੱਥੋਂ ਹੋਈ।
ਬੜੇ ਧਰਮ ਸਾਧਕਾਂ ਨੇ ਵੀ ਉਸ ਨੂੰ ਲੱਭਣਾ ਕੀਤਾ, ਜਿਸ ਨੂੰ ਗੁਰੂ ਸਾਹਿਬ ਨੇ ਬਾਣੀ ਅੰਦਰ ਇੱਦਾਂ ਕਿਹਾ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹ ਨਾ ਕੋਈ, ਜਾਂ ਕਰਤਾ ਸਿਰਠੀ ਕਉ ਸਾਜੇ ਆਪੇ ਜਾਣੈ ਸੋਈ। ਮਹਾਰਾਜ ਜੀ ਕਹਿਣ ਲੱਗੇ, ਯੋਗੀਆਂ ਨੇ, ਪੰਡਤਾਂ ਨੇ, ਕਾਜ਼ੀਆਂ ਨੇ ਰਲ ਮਿਲ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਆਪੋ ਆਪਣੇ ਧਰਮ ਗ੍ਰੰਥਾਂ ਨੂੰ ਵੱਡਿਆਂ ਕਰਨ ਦੇ ਲਈ। ਤਾਰੀਖ ਨੂੰ ਲੱਭਣ ਦੇ ਚੱਕਰ ਵਿੱਚ ਪਏ ਕਿ ਕਦੋਂ ਇਹ ਬ੍ਰਹਮਾਂਡ ਸਾਜਿਆ ਗਿਆ ਸੀ, ਅਸੀਂ ਉਸ ਤਰੀਕ ਨੂੰ ਲੱਭ ਲਈਏ, ਉਸ ਸਮੇਂ ਨੂੰ ਲੱਭ ਲਈਏ। ਪਰ ਵੇਲ ਨਾ ਪਾਈ ਪਾਈਆ ਪੰਡਤੀ, ਉਹਨਾਂ ਪੰਡਤਾਂ ਨੂੰ ਵੀ ਵੇਲਾ ਵਕਤ ਧਿਆਇਆ ਨਹੀਂ। ਜੇ ਧਿਆ ਜਾਂਦਾ, ਮਿਲ ਜਾਂਦਾ ਤਾਂ ਕੋਈ ਇੱਕ ਪੁਰਾਣ ਲਿਖ ਦੇਣਾ ਸੀ। ਲਿਖਣ ਲੇਖ ਪੁਰਾਣ, ਮਹਾਰਾਜ ਕਹਿੰਦੇ ਪੁਰਾਣਾਂ ਦੇ ਅੰਦਰ ਲਿਖ ਦੇਣਾ ਸੀ। ਤੇ ਯੋਗੀਆਂ ਤੇ ਕਾਜ਼ੀਆਂ ਨੂੰ ਵੀ ਨਹੀਂ ਇਹ ਮਿਲਿਆ। ਫਿਰ ਇਹ ਕੌਣ ਜਾਣਦਾ ਜੀ, ਮੁੱਢ ਕੌਣ ਜਾਣਦਾ ਹੈ? ਮਹਾਰਾਜ ਕਹਿੰਦੇ ਜਾਂ ਕਰਤਾ ਸਿਰਠੀ ਕਉ ਸਾਜੇ ਆਪੇ ਜਾਣੈ ਸੋਈ। ਜਿਸ ਕਰਤਾ ਪੁਰਖ ਨੇ ਇਸ ਬ੍ਰਹਿਮੰਡ ਨੂੰ ਸਾਜਿਆ ਹੈ ਉਹੀ ਜਾਣਦਾ ਹੈ ਕੇਵਲ ਕਿ ਇਹ ਕਦੋਂ, ਕਿਵੇਂ, ਕਿਸ ਰੂਪ ਦੇ ਵਿੱਚ ਸਾਜਿਆ ਗਿਆ। ਇਹ ਸਾਰਾ ਯੂਨੀਵਰਸ ਜੋ ਅਸੀਂ ਵੇਖਦੇ ਹਾਂ, ਸਾਰਾ ਬ੍ਰਹਿਮੰਡ ਕਦੋਂ ਸਾਜਿਆ ਗਿਆ, ਕਿਵੇਂ ਸਾਜਿਆ ਗਿਆ, ਇਹ ਉਹੀ ਜਾਣਦਾ। ਪਿੱਛੇ ਜੇ ਵਿਗਿਆਨ ਨੇ ਕੋਸ਼ਿਸ਼ ਕੀਤੀ ਸੀ, ਯਤਨ ਕੀਤਾ ਸੀ, ਜਨੇਵਾ ਦੇ ਵਿੱਚ ਉਹਨਾਂ ਦੀ ਇੱਕ ਬੜੀ ਵੱਡੀ ਕਾਨਫਰੰਸ ਵੀ ਹੋਈ, ਉਹਨਾਂ ਦੀ ਇੱਕ ਬੜੀ ਵੱਡੀ ਖੋਜ ਵੀ ਚੱਲੀ, ਲੈਬ ਵੀ ਤਿਆਰ ਕੀਤੀ ਗਈ ਸੀ, ਜਿਹਦੇ ਅੰਦਰ ਉਹਨਾਂ ਯਤਨ ਕੀਤਾ ਸੀ ਇਸ ਬ੍ਰਹਿਮੰਡ ਦੇ ਸਭ ਤੋਂ ਛੋਟਾ ਪਾਰਟੀਕਲ ਆ ਨਾ, ਜਿਹੜਾ ਅਣੂ ਕਹਿ ਦਿੰਦੇ ਆਪਾਂ, ਨਿਊਟਰੋਨ, ਪ੍ਰੋਟੋਨ ਕਹਿ ਦਿੰਦੇ ਹਾਂ, ਇਲੈਕਟ੍ਰੋਨ ਕਹਿ ਦਿੰਦੇ ਹਾਂ, ਉਹਨਾਂ ਦੀ ਰਾਹੀਂ ਉਹਨਾਂ ਨੂੰ ਇਸ ਤਰੀਕੇ ਨਾਲ ਉਹਨਾਂ ਦੀ ਇੱਕ ਟੱਕਰ ਕਰਵਾਈ ਗਈ ਸੀ ਕਿ ਅਸੀਂ ਵੇਖੀਏ ਜਦੋਂ ਇੱਕ ਦੂਜੇ ਨਾਲ ਟਕਰਾਉਂਦੇ ਨੇ ਤੇ ਬਣਦਾ ਕੀ ਹੈ, ਸ਼ਾਇਦ ਸਾਨੂੰ ਕੁਝ ਮਿਲ ਜਾਏ। ਉਹ ਵਿਚਾਰੇ ਆਪਣੀ ਖੋਜ ਵਿੱਚ ਲੱਗੇ ਹੋਏ ਸਨ ਤੇ ਸਾਡੇ ਵਰਗੇ ਜਿਹੜੇ ਘੱਟ ਪੜ੍ਹੇ ਲਿਖੇ ਵਿਦਵਾਨ ਸਨ, ਉਹਨਾਂ ਨੇ ਰੌਲਾ ਪਾ ਦਿੱਤਾ, ਲਓ ਜੀ ਹੁਣ ਧਰਤੀ ਖਤਮ ਹੋਣ ਵਾਲੀ ਹੈ ਜੀ, ਹੁਣ ਇਹ ਕਰਨ ਲੱਗੇ, ਹੁਣ ਇਹ ਉਹ ਕਰਨ ਲੱਗੇ। ਕਿਉਂਕਿ ਜਦੋਂ ਸਾਇੰਸ ਕਿਸੇ ਪਾਸੇ ਦੀ ਖੋਜ ਵੱਲ ਤੁਰਦੀ ਹੈ ਤੇ ਜਿਹੜੇ ਚੁੰਝ ਗਿਆਨੀ ਹੁੰਦੇ ਆ ਨਾ, ਉਹਦੇ ਰਾਹ ਦਾ ਰੋੜਾ ਬਣਨ ਦੀ ਕੋਸ਼ਿਸ਼ ਕਰਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਇੰਸ ਸਭ ਕੁਝ ਹੈ ਜਾਂ ਸਾਇੰਸਦਾਨ ਸਭ ਕੁਝ ਹੈ, ਨਹੀਂ, ਉਹ ਆਪਣੀ ਖੋਜ ਵਿੱਚ ਲੱਗੇ ਆ ਪਿਆਰਿਓ, ਉਹਨਾਂ ਨੂੰ ਲੱਗੇ ਰਹਿਣ ਦਿਓ, ਜੋ ਕਰਦੇ ਆ ਉਹਨਾਂ ਨੂੰ ਕਰੀ ਜਾਣ ਦਿਓ। ਅਸੀਂ ਆਪਣੀ ਖੋਜ ਵਿੱਚ ਲੱਗੀਏ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਦੱਸਿਆ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਹੁਕਮ ਅਪਾਰਾ। ਮਹਾਰਾਜ ਕਹਿੰਦੇ ਅਰਬਾਂ ਖਰਬਾਂ ਸਾਲ ਪਹਿਲਾਂ ਵੀ ਤੁਸੀਂ ਚਲੇ ਜਾਓ, ਇਸ ਧਰਤੀ ਨੂੰ ਅਰਬਾਂ ਖਰਬਾਂ ਸਾਲ ਰਿਵਾਈਂਡ ਕਰਕੇ ਬੈਕ ਲੈ ਜਾਓ ਤੁਸੀਂ, ਜਦੋਂ ਧਰਤੀ ਨਹੀਂ ਸੀ, ਜਦੋਂ ਤਾਰੇ ਨਹੀਂ ਸੀ, ਜਦੋਂ ਸੂਰਜ ਗ੍ਰਹਿ ਕੁਝ ਵੀ ਨਹੀਂ ਸੀ, ਉਸ ਵੇਲੇ ਕੇਵਲ ਇੱਕ ਧੁੰਦੂਕਾਰ ਸੀ। ਧੁੰਦੂਕਾਰ ਕਿਹਾ ਜਾਂਦਾ ਹੈ ਪਿਆਰਿਓ ਵੈਕਿਊਮ ਨੂੰ। ਸਪੇਸ, ਕੇਵਲ ਸਪੇਸ, ਉਹ ਵੀ ਵੈਕਿਊਮ ਰੂਪ ਦੇ ਵਿੱਚ ਸੀ, ਕੁਝ ਵੀ ਨਹੀਂ ਸੀ ਇੱਥੇ, ਕੁਝ ਵੀ ਨਹੀਂ ਸੀ। ਤੇ ਉਸ ਦੇ ਹੁਕਮ ਤੋਂ ਹੌਲੀ ਹੌਲੀ ਇੱਥੇ ਸਭ ਕੁਝ ਇਸ ਸਪੇਸ ਦੇ ਵਿੱਚ ਜੋ ਵੈਕਿਊਮ ਸੀ ਇੱਥੇ ਬਣਨਾ ਸ਼ੁਰੂ ਹੋਇਆ। ਸਪੇਸ ਵੀ ਅਸਲ 'ਚ ਉਸਨੇ ਕ੍ਰੀਏਟ ਕੀਤੀ ਹੈ, ਸਪੇਸ ਵੀ ਆਪਣੇ ਆਪ ਤੋਂ ਨਹੀਂ ਹੈ ਨਾ। ਸਪੇਸ ਨੂੰ ਆਪਾਂ ਆਕਾਸ਼ ਕਹਿ ਦਿੰਦੇ ਹਾਂ, ਤੇ ਆਕਾਸ਼ ਨੂੰ ਗੁਰਬਾਣੀ ਨੇ ਇੱਕ ਤੱਤ ਮੰਨਿਆ ਵਾ। ਪੰਜ ਤੱਤਾਂ ਵਿੱਚੋਂ ਜਿਹੜੇ ਪੰਜ ਤੱਤ ਆ ਨਾ, ਫਾਈਵ ਐਲੀਮੈਂਟਸ ਨੇ, ਉਹਨਾਂ ਚੋਂ ਆਕਾਸ਼ ਨੂੰ, ਸਪੇਸ ਨੂੰ ਵੀ ਇੱਕ ਤੱਤ ਮੰਨਿਆ ਗਿਆ। ਹਾਲਾਂਕਿ ਜਿਹੜੇ ਤੁਹਾਡੇ ਇਹ ਮੁਲਕ ਨੇ, ਜਿਨ੍ਹਾਂ ਨੂੰ ਪੱਛਮੀ ਮੁਲਕ ਆਪਾਂ ਕਹਿ ਦਿੰਦੇ ਹਾਂ, ਵੈਸਟਰਨ ਕੰਟਰੀਜ਼ ਕਹਿ ਦਿੰਦੇ ਹਾਂ, ਇੱਥੋਂ ਦੀ ਜਿਹੜੀ ਟ੍ਰੈਡੀਸ਼ਨ ਆ, ਜਿਹੜੇ ਇੱਥੋਂ ਦੇ ਵਿਸ਼ਵਾਸ ਨੇ, ਇਹਨਾਂ ਨੇ ਆਕਾਸ਼ ਨੂੰ, ਸਪੇਸ ਨੂੰ ਤੱਤ ਨਹੀਂ ਮੰਨਿਆ, ਇਹ ਨਹੀਂ ਮੰਨਦੇ। ਇਹ ਚਾਰ ਐਲੀਮੈਂਟਸ ਮੰਨਦੇ ਆ, ਇਹ ਪੰਜਵਾਂ ਸਪੇਸ ਨੂੰ ਨਹੀਂ ਮੰਨਦੇ। ਪਰ ਗੁਰਬਾਣੀ ਨੇ ਪੰਜ ਮੰਨੇ ਆ। ਗੁਰਬਾਣੀ ਕਹਿੰਦੀ ਹੈ ਪੰਜਵਾਂ ਵੀ ਇੱਕ ਤੱਤ ਹੈ, ਕਿਉਂਕਿ ਜੇ ਜਿਹੜਾ ਕੁਝ ਬਣਿਆ ਉਹਨੂੰ ਟਿਕਾਣ ਲਈ ਕਿਤੇ ਥਾਂ ਤੇ ਚਾਹੀਦੀ ਆ ਨਾ, ਕੋਈ ਜਗ੍ਹਾ ਤੇ ਚਾਹੀਦੀ ਆ ਨਾ। ਜੇ ਜਗ੍ਹਾ ਹੀ ਹੈ ਨਹੀਂ ਤੇ ਕੁਝ ਬਣਾ ਕੇ ਤੁਸੀਂ ਰੱਖੋਗੇ ਕਿੱਥੇ, ਘਰ ਪਾਓਗੇ ਕਿੱਥੇ, ਜੇ ਜਗ੍ਹਾ ਹੀ ਹੈ ਨਹੀਂ ਤੁਹਾਡੇ ਕੋਲ। ਜਗ੍ਹਾ ਤੇ ਪਹਿਲਾਂ ਚਾਹੀਦੀ ਆ ਨਾ, ਫਿਰ ਉਸ ਤੋਂ ਬਾਅਦ ਉੱਥੇ ਜਿਹੜੀ ਇਮਾਰਤ ਆ ਉਹਨੂੰ ਤਾਮੀਰ ਕਰਨਾ, ਬਣਾਉਣਾ ਸ਼ੁਰੂ ਕੀਤਾ ਜਾਂਦਾ ਹੈ। ਸਭ ਤੋਂ ਪਹਿਲੀ ਤੇ ਜ਼ਰੂਰਤ ਹੀ ਸਪੇਸ ਦੀ ਹੁੰਦੀ ਹੈ, ਜਗ੍ਹਾ ਦੀ ਹੁੰਦੀ ਹੈ। ਇਸ ਲਈ ਗੁਰਬਾਣੀ ਨੇ ਸਪੇਸ ਨੂੰ ਵੀ ਇੱਕ ਪ੍ਰਕਾਰ ਦਾ ਤੱਤ ਮੰਨਿਆ। ਤੇ ਸਾਰਾ ਵਰਤਾਰਾ ਕਿਵੇਂ ਹੋਇਆ, ਬ੍ਰਹਿਮੰਡ ਕਿਵੇਂ ਬਣਿਆ, ਮਹਾਰਾਜ ਕਹਿੰਦੇ ਇਹਨੂੰ ਸਾਜਣ ਵਾਲਾ ਆਪ ਜਾਣਦਾ ਹੈ। ਜਾ ਕਰਤਾ ਸਿਰ ਠੀਕ ਔ ਸਾਜੇ ਆਪੇ ਜਾਣੈ ਸੋਈ, ਉਹ ਆਪ ਜਾਣਦਾ ਹੈ, ਉਸ ਨੂੰ ਪਤਾ ਹੈ। ਪਰ ਹਾਂ, ਇੱਕ ਹਿੰਟ ਦੇ ਦਿੱਤੀ ਗੁਰੂ ਸਾਹਿਬ ਨੇ। ਮਹਾਰਾਜ ਕਹਿੰਦੇ ਇਦੂੰ ਅੱਗੇ ਖੋਜ ਤੁਸੀਂ ਕਰ ਲਿਓ। ਉਹ ਹਿੰਟ ਕੀ ਦਿੱਤੀ? ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਸੱਚੇ ਪਰਮੇਸ਼ਰ ਤੋਂ, ਸਾਚੇ ਤੇ ਸੱਚੇ ਰੱਬ ਤੋਂ, ਵਾਹਿਗੁਰੂ ਤੋਂ ਪਵਨਾ ਭਇਆ, ਪਵਨ ਕਈ ਪ੍ਰਕਾਰ ਦੀਆਂ ਗੈਸਸ ਬਣੀਆਂ ਉਸ ਤੋਂ, ਰੱਬ ਤੋਂ, ਉਹਨੇ ਆਪ ਇਹ ਬਣਾਈਆਂ। ਪਵਨੈ ਤੇ ਜਲ ਹੋਏ, ਤੇ ਇਹ ਜਿਹੜਾ ਪਵਨ ਸੀ, ਗੈਸਾਂ ਦਾ ਸਮੂਹ ਸੀ, ਇਹਦੇ ਤੋਂ ਕੀ ਬਣਿਆ ਜੀ? ਜਲ, ਲਿਕੁਇਡ ਬਣਿਆ। ਕਿਸੇ ਰੂਪ ਦੇ ਵਿੱਚੋਂ ਸਾਰੇ ਦਾ ਸਾਰਾ ਜਿਹੜਾ ਪਦਾਰਥ ਸੀ, ਕੇਵਲ ਹਵਾ, ਉਹ ਲਿਕੁਇਡ ਰੂਪ ਦੇ ਵਿੱਚ ਫਾਰਮ ਦੇ ਵਿੱਚ ਆਈ। ਤੇ ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ। ਉਸ ਪਾਣੀ ਤੋਂ, ਉਸ ਲਿਕੁਇਡ ਤੋਂ ਹੌਲੀ ਹੌਲੀ ਕਰਕੇ ਤ੍ਰਿਭਵਨ, ਤਿੰਨੇ ਭਵਨ ਜਿਹੜੇ ਅਸੀਂ ਮੰਨਦੇ ਹਾਂ, ਆਕਾਸ਼, ਪਾਤਾਲ ਤੇ ਪਾਤ ਲੋਕ, ਇਹ ਤਿੰਨੇ ਭਵਨ ਭਾਵ ਇਹ ਬ੍ਰਹਮਾਂਡ ਇਹ ਸਾਜਿਆ ਗਿਆ। ਇਹ ਹੌਲੀ ਸਲੋ ਪ੍ਰੋਸੈਸ ਹੈ, ਇੱਕ ਕਾਫੀ ਲੰਮੇ ਸਮੇਂ ਦਾ, ਕਈ ਲੱਖ ਸਾਲਾਂ ਦਾ ਇੱਕ ਵੱਡਾ ਪ੍ਰੋਸੈਸ ਹੈ ਇਹ, ਜਿਹਨੂੰ ਗੁਰਬਾਣੀ ਨੇ ਇੱਦਾਂ ਦੱਸਿਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਇਹਨੂੰ ਵਿਗਿਆਨ ਵੀ ਮੰਨਦੀ ਹੈ।
ਇਹ ਸਹਿਜ ਵਿਕਾਸ ਦਾ ਸਿਧਾਂਤ ਹੈ ਪਿਆਰਿਓ, ਸਹਿਜ ਵਿਕਾਸ ਆ। ਇਹ ਸਹਿਜੇ ਸਹਿਜੇ ਅਸੀਂ ਜਿਹੜੀ ਅੱਜ ਦੀ ਮਨੁੱਖੀ ਸੱਭਿਅਤਾ ਦੇ ਵਿੱਚ ਪ੍ਰਵੇਸ਼ ਕੀਤਾ ਵਾ, ਇੱਥੇ ਤੱਕ ਪਹੁੰਚਣ ਦੇ ਲਈ ਲੱਖਾਂ ਕਰੋੜਾਂ ਸਾਲ ਲੱਗੇ ਆ। ਲੱਖਾਂ ਕਰੋੜਾਂ ਸਾਲਾਂ ਦੀ ਮਿਹਨਤ ਹੈ ਕੁਦਰਤ ਦੀ, ਫਿਰ ਕਿਤੇ ਜਾ ਕੇ ਇਨਸਾਨ ਅੱਜ ਦੇ ਆਪਣੇ ਜਿਹੜੀ ਇਹਦੀ ਟੌਪ ਬੁੱਧ ਆ ਉੱਥੋਂ ਤੱਕ ਪੁੱਜਿਆ ਹੈ, ਇੱਥੋਂ ਤੱਕ ਅਪੜਿਆ। ਇਹਦੇ ਲਈ ਬੜਾ ਲੰਮਾ ਚੌੜਾ ਮਿਹਨਤ ਕੁਦਰਤ ਦੀ ਇਹਦੇ ਪਿੱਛੇ ਖੜੀ ਹੋਈ ਹੈ। ਤੇ ਜਦੋਂ ਐਡੀ ਵੱਡੀ ਮਿਹਨਤ ਤੋਂ ਬਾਅਦ ਮਿਲੇ ਹੋਏ ਮਨੁੱਖਾ ਜਨਮ, ਜਿਹਨੂੰ ਅਸੀਂ ਕਹਿੰਦੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਿਆ, ਹਨਾ, ਇੰਨੀ ਮਿਹਨਤ ਕੀਤੀ ਤੇ ਮਿਹਨਤ ਤੋਂ ਬਾਅਦ ਮਿਲਿਆ ਹੋਇਆ ਜਨਮ ਜੇ ਬੇਕਾਰ ਨਸ਼ਿਆਂ 'ਚ ਹੀ ਲੰਘ ਗਿਆ ਪਿਆਰਿਓ, ਤੇ ਕੁਦਰਤ ਦੀ ਲੱਖਾਂ ਕਰੋੜਾਂ ਸਾਲ ਦੀ ਮਿਹਨਤ ਅਸੀਂ ਬੇਕਾਰ ਕਰ ਦਿੱਤੀ। ਜਿਹੜੀ ਉਹਨੇ ਲੱਖਾਂ ਕਰੋੜਾਂ ਸਾਲ ਮਿਹਨਤ ਕਰਕੇ ਇੱਕ ਮਨੁੱਖ ਸਿਰਜਿਆ ਸੀ, ਆਹ ਧਰਤੀ ਦਾ ਹੀ ਨਹੀਂ ਇਸ ਬ੍ਰਹਿਮੰਡ ਦਾ ਸਭ ਤੋਂ ਸਿਆਣਾ ਜੀਵ ਬਣਾਇਆ ਸੀ, ਜਿਹਨੂੰ ਕੁਦਰਤ ਨੇ ਇੱਕ ਰੌਸ਼ਨ ਦਿਮਾਗ ਦਿੱਤਾ ਸੀ, ਜਿਹੜਾ ਬਹੁਤ ਕੁਝ ਕਰ ਸਕਦਾ ਸੀ, ਜਿਹਨੂੰ ਬਹੁਤ ਵੱਡੀ ਸਮਰੱਥਾ ਦਿੱਤੀ ਸੀ, ਬੜੀ ਲੰਮੀ ਚੌੜੀ ਮਿਹਨਤ ਕਰਕੇ, ਤੇ ਜੇ ਉਹ ਨਸ਼ਿਆਂ 'ਚ ਹੀ ਲੱਗਿਆ ਰਿਹਾ, ਐਡੀ ਮਿਹਨਤ ਤੋਂ ਬਾਅਦ ਹੋਂਦ ਵਿੱਚ ਆਇਆ ਜੀਵ ਜਾਂ ਤੇ ਕਾਮ 'ਚ ਫਸ ਗਿਆ, ਹੈ ਨਾ, ਪੁੱਠੇ ਪਾਸੇ ਤੁਰ ਪਿਆ, ਜਾਂ ਕ੍ਰੋਧ ਵਿੱਚ ਫਸ ਗਿਆ, ਐਵੇਂ ਲੋਕਾਂ ਦਾ ਨੁਕਸਾਨ, ਲੜਾਈਆਂ ਝਗੜੇ, ਵੈਰ, ਗੈਂਗਸਟਰ, ਜੇ ਵੋ, ਪਾਰਟੀਆਂ ਬਣਾ ਲਈਆਂ, ਗੁੱਟ ਬਣਾ ਲਏ, ਮਾਰਾ ਧਾੜ, ਕਤਲੋ ਗਾਰਤ, ਇਸ ਪਾਸੇ ਨੂੰ ਤੁਰ ਪਿਆ। ਜਾਂ ਕਾਮ ਕ੍ਰੋਧ ਲੋਭ, ਜਾਂ ਫਿਰ ਲੋਭ ਵਾਲੇ ਪਾਸੇ ਨੂੰ ਤੁਰ ਪਿਆ, ਲਾਲਚੀ ਬਿਰਤੀ ਹੋ ਗਈ ਇਹਦੀ, ਲੁੱਟ ਲਓ ਦੁਨੀਆ ਨੂੰ, ਹੜੱਪ ਲਓ, ਠੱਗੀਆਂ ਮਾਰ ਲਓ, ਚੋਰੀਆਂ ਕਰ ਲਓ, ਜਾਂ ਮੋਹ ਵਾਲੇ ਪਾਸੇ ਨੂੰ ਤੁਰ ਪਿਆ, ਬਈ ਮੈਂ ਤੇ ਮੇਰਾ ਟੱਬਰ ਬਸ, ਮੈਂ ਆਪਣੇ ਟੱਬਰ ਲਈ ਹੀ ਜਿਉਣਾ ਹੈ, ਸਭ ਕੁਝ ਇਕੱਠਾ ਕਰਕੇ ਇਸੇ ਨੂੰ ਦੇ ਦੇਣਾ, ਦੁਨੀਆ ਤੋਂ ਖੋਹ ਖੋਹ ਕੇ ਇੱਧਰ ਨੂੰ ਵੰਡ ਦੇਣਾ, ਜਾਂ ਫਿਰ ਅਹੰਕਾਰ ਵਾਲੇ ਪਾਸੇ ਨੂੰ ਤੁਰ ਪਿਆ। ਜੇ ਇਹਨਾਂ ਔਗਣਾਂ ਵਿੱਚ ਹੀ ਫਸਿਆ ਰਿਹਾ ਪਿਆਰਿਓ, ਤੇ ਚੇਤਾ ਰੱਖਣਾ, ਫਿਰ ਕਾਇਨਾਤ ਨੇ ਜਿਹੜੀ ਸਾਡੇ ਲਈ ਮਿਹਨਤ ਕੀਤੀ ਆ ਨਾ ਲੱਖਾਂ ਕਰੋੜਾਂ ਅਰਬਾਂ ਸਾਲ ਦੀ, ਅਸੀਂ ਉਸ ਦੀ ਮਿਹਨਤ ਨੂੰ ਬੇਕਾਰ ਕਰ ਦਿੰਦੇ ਹਾਂ, ਉਹਨੂੰ ਬੇਕਾਰ ਕਰ ਦਿੰਦੇ ਹਾਂ। ਇਸ ਲਈ ਮਹਾਰਾਜ ਕਹਿੰਦੇ ਆ ਨਾ, ਲੱਖ ਚੁਰਾਸੀ ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਦਾ। ਲੱਖਾਂ ਕਰੋੜਾਂ ਸਾਲਾਂ ਦੀ ਮਿਹਨਤ ਤੋਂ ਬਾਅਦ ਮਨੁੱਖਾ ਜੀਵਨ ਹੋਂਦ ਵਿੱਚ ਆਇਆ। ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਮਨੁੱਖ ਨੂੰ ਪ੍ਰਭੂ ਜੀ ਨੇ ਵਡਿਆਈ ਦਿੱਤੀ, ਮਾਣ ਦਿੱਤਾ, ਪਰ ਉਸ ਵਡਿਆਈ ਨੂੰ ਇਹਨੇ ਰੋਲਿਆ ਕਿਹੜੇ ਪਾਸੇ? ਨਸ਼ਿਆਂ 'ਚ, ਵਿਕਾਰਾਂ ਵਾਲੇ ਪਾਸੇ, ਤੇ ਸਭ ਕੁਝ ਬਰਬਾਦ ਕਰ ਦਿੱਤਾ। ਸੋ ਬੇਨਤੀ ਨੂੰ ਸਮਝਣਾ। ਮਹਾਰਾਜ ਕਹਿੰਦੇ ਆਦ ਜੁਗਾਦ ਜੁਗਾਦ ਜੁਗੋ ਜੁਗ, ਆਦ ਮੁੱਢ, ਇਸ ਬ੍ਰਹਿਮੰਡ ਦਾ ਜੋ ਬਿਗਨਿੰਗ ਪੁਆਇੰਟ ਹੈ, ਮੁੱਢ ਹੈ ਜਿਹੜਾ, ਉੱਥੋਂ ਲੈ ਕੇ ਜੁਗਾਦ ਯੁੱਗ ਤੱਕ, ਸਪੇਸ ਬਣੀ ਤੇ ਸਪੇਸ ਤੋਂ ਗੱਲ ਸ਼ੁਰੂ ਹੁੰਦੀ ਹੁੰਦੀ ਸਮੇਂ ਤੱਕ, ਟਾਈਮ ਤੱਕ ਆਈ, ਸਮਾਂ ਬਣਿਆ ਤੇ ਸਮੇਂ ਤੋਂ ਅੱਗੇ ਇਹ ਸਾਰਾ ਬ੍ਰਹਿਮੰਡ ਸਾਜਿਆ ਗਿਆ। ਇਹ ਚੀਜ਼ਾਂ ਸਮੇਂ ਦੇ ਵਿੱਚ ਨੇ ਪਿਆਰਿਓ, ਟਾਈਮ ਦੇ ਵਿੱਚ ਨੇ। ਟਾਈਮ ਹੈ ਨਾ ਜਿਹੜਾ ਨੰਬਰ ਕੈਲਕੂਲੇਸ਼ਨ ਹੈ ਸਾਡੀ ਜ਼ਿੰਦਗੀ ਦੀ, ਉਹ ਬੜਾ ਮਹੱਤਵ ਰੱਖਦੀ ਹੈ, ਉਹਦਾ ਆਪਣਾ ਇੱਕ ਬੜਾ ਮਹੱਤਵ ਹੈ। ਤੇ ਇਹ ਜਿਹੜਾ ਮਹੱਤਵ ਹੈ ਇਹ ਸਾਨੂੰ ਦੱਸਦਾ ਹੈ ਕਿ ਕਿੰਨਾ ਲੰਮਾ ਪ੍ਰੋਸੈਸ ਚੱਲ ਕੇ ਆਇਆ ਹੈ, ਕਿਵੇਂ ਸਮਾਂ, ਕਿਵੇਂ ਇਹ ਸਾਰੀਆਂ ਚੀਜ਼ਾਂ ਬਣਦੀਆਂ, ਢੋ ਢੁਕਦੇ ਗਏ। ਮਹਾਰਾਜ ਕਹਿੰਦੇ ਜੁਗਾਂ ਜੁਗਾਂ ਤੋਂ ਤਾ ਕਾ ਅੰਤ ਨਾ ਜਾਣਿਆ, ਜਿਹਨੇ ਇਹ ਸਾਰਾ ਪਸਾਰਾ ਸਿਰਜਿਆ ਉਸ ਦਾ ਅੰਤ ਨਹੀਂ ਜਾਣਿਆ ਜਾ ਸਕਦਾ। ਸਰਬ ਨਿਰੰਤਰ ਰਾਮ ਰਹਿਆ ਰੱਬ ਐਸਾ ਰੂਪ ਬਖਾਨਿਆ। ਬਾਬਾ ਨਾਮਦੇਵ ਜੀ ਕਹਿਣ ਲੱਗੇ ਪਿਆਰਿਓ ਸਰਬ ਨਿਰੰਤਰ। ਮੈਂ ਬੇਨਤੀ ਕਰਾਂ ਸਾਧ ਸੰਗਤ ਆਪ ਜੀਆਂ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਕੋਈ ਵੀ ਸ਼ਬਦ ਕਿੱਥਿਓਂ ਵੀ ਪੜ੍ਹ ਲਓ, ਗੁਰੂ ਮਹਾਰਾਜ ਹਰ ਸ਼ਬਦ ਦੇ ਅੰਦਰ ਇੱਕ ਗੱਲ ਸਾਨੂੰ ਜ਼ਰੂਰ ਸਮਝਾਉਂਦੇ ਹੈ ਕਿ ਸਿਰਜਣਹਾਰ ਤੁਹਾਡੇ ਅੰਦਰ ਬੈਠਾ ਵਾ, ਤੁਹਾਡੇ ਤੋਂ ਬਾਹਰ ਨਹੀਂ ਹੈ। ਹੁਣ ਇਹ ਸ਼ਬਦ ਵਿੱਚ ਵੀ ਵੇਖੋ, ਸਰਬ ਨਿਰੰਤਰ ਰਾਮ ਰਹਿਆ ਰੱਬ। ਸਰਬ ਦਾ ਅਰਥ ਸਾਰੇ, ਨਿਰੰਤਰ ਦਾ ਅਰਥ ਇੱਕ ਰਸ, ਕੰਟੀਨਿਊ। ਰੱਬ ਜੀ 'ਚ ਕੰਟੀਨਿਊਟੀ ਆ, ਉਹ ਰੁਕ ਨਹੀਂ ਜਾਂਦਾ ਇੱਕ ਥਾਂ ਤੇ, ਉਹ ਖੜ ਨਹੀਂ ਜਾਂਦਾ, ਉਹ ਲਗਾਤਾਰ ਹੈ, ਸਾਰੀਆਂ ਥਾਵਾਂ ਤੇ ਹੈ, ਹਰ ਸਮੇਂ ਹਰ ਵੇਲੇ ਹਰ ਜਗ੍ਹਾ ਤੇ ਮੌਜੂਦ ਹੈ। ਰਹਿਆ ਰੱਬ ਸਾਰੀਆਂ ਥਾਵਾਂ ਤੇ ਵਿਆਪਕ ਹੈ, ਐਸਾ ਰੂਪ ਵਖਾਨਿਆ, ਐਸਾ ਰੂਪ ਨਾਮਦੇਵ ਜੀ ਨੇ ਰੱਬ ਜੀ ਦਾ ਵਖਿਆਨ ਕੀਤਾ ਹੈ। ਤੇ ਆਪ ਜੀ ਕਹਿਣ ਲੱਗੇ ਜਦੋਂ ਸਤਿਗੁਰ ਦੇ ਸ਼ਬਦ ਦੀ ਰਾਹੀਂ ਐਸੇ ਵਾਹਿਗੁਰੂ ਨਾਲ ਜੁੜੀਦਾ ਹੈ ਤਾਂ ਉਸ ਦੀ ਜੋਤ ਪ੍ਰਗਟ ਹੋ ਜਾਂਦੀ ਹੈ। ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ। ਸਾਡੇ ਰਾਮਈਆ ਵਾਹਿਗੁਰੂ ਜੀ ਆਨੰਦ ਰੂਪ ਹਨ, ਖੇੜੇ ਦਾ ਰੂਪ ਹਨ, ਖਿਜੇ ਹੋਏ ਨਹੀਂ ਹਨ, ਖਿੜਾ ਵਿੱਚ ਹਨ। ਅਗਲੇ ਪਦੇ ਚੋਂ ਦੱਸਿਆ, ਕਹਿੰਦੇ ਬਾਵਨ ਬੀਖੂ ਬਾਨੈ ਬੀਖੇ ਬਾਸ ਤੇ ਸੁਖ ਲਾਗਿਲਾ। ਇੱਕ ਉਦਾਹਰਣ ਦਿੱਤੀ, ਜਿੱਦਾਂ ਬਾਬਾ ਰਵਿਦਾਸ ਜੀ ਨੇ ਕਿਹਾ ਨਾ, ਤੁਮ ਚੰਦਨ ਹਮ ਇਰੰਡ ਬਾਪੁਰੇ ਸੰਗ ਤੁਮਾਰੇ ਵਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਬਾਬਾ ਜੀ ਨੇ ਕਮਾਲ ਕਰ ਦਿੱਤੀ ਸਾਧ ਸੰਗਤ। ਮੈਂ ਤੇ ਹੈਰਾਨ ਹੁੰਨਾ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਨਾ, ਕਿੰਨੇ ਪ੍ਰਕਾਰ ਦੀ ਨੌਲੇਜ, ਕਿੰਨੇ ਪ੍ਰਕਾਰ ਦਾ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਸਤਿਪੁਰਸ਼ਾਂ ਵੱਲੋਂ ਭਰਿਆ ਪਿਆ ਹੋਇਆ ਵਾ, ਭਰਿਆ ਪਿਆ। ਉਹਨਾਂ ਸਮਿਆਂ 'ਚ ਜਦੋਂ ਕਲਾਸਾਂ ਨਹੀਂ ਸੀ, ਕਾਲਜ ਨਹੀਂ ਸੀ, ਯੂਨੀਵਰਸਿਟੀਆਂ ਨਹੀਂ ਸੀ ਹੁੰਦੀਆਂ, ਉਹਨਾਂ ਸਮਿਆਂ ਦੇ ਵਿੱਚ ਬਾਬਾ ਨਾਮ ਬਾਬਾ ਰਵਿਦਾਸ ਜੀ ਮਹਾਰਾਜ ਸਾਨੂੰ ਸਮਝਾ ਰਹੇ ਨੇ। ਕਹਿਣ ਲੱਗੇ ਪਿਆਰਿਓ, ਜਿਸ ਤਰ੍ਹਾਂ ਤੁਮ ਚੰਦਨ ਹਮ ਇਰੰਡ ਬਾਪੁਰੇ ਸੰਗ ਤੁਮਾਰੇ ਵਾਸਾ। ਇੱਕ ਪਾਸੇ ਚੰਦਨ ਦਾ ਬੂਟਾ ਬੜਾ ਰੇਅਰ, ਰੇਅਰ ਆਫ the rarest ਆ। ਚੰਦਨ ਆਮ ਨਹੀਂ ਮਿਲ ਜਾਂਦਾ ਸਾਨੂੰ, ਦੁਨੀਆ ਦੀ ਹਰ ਥਾਂ ਤੇ ਨਹੀਂ ਮਿਲ ਜਾਂਦਾ ਸਾਨੂੰ। ਚੰਦਨ ਨੂੰ ਲੈ ਕੇ ਬੜੇ ਵੱਡੇ ਵੱਡੇ ਗਰੋਹ, ਬੜਾ ਕੁਝ ਹੁੰਦਾ। ਜਿਹੜੀਆਂ ਥਾਵਾਂ ਤੇ ਚੰਦਨ ਹੁੰਦਾ, ਕਦੀ ਤੁਸੀਂ ਜਾ ਕੇ ਵੇਖਿਓ ਉਹਨਾਂ ਥਾਵਾਂ ਤੇ ਕੀ ਕੁਝ ਚੱਲ ਰਿਹਾ, ਚੰਦਨ ਦੇ ਲਈ ਕੀ ਕੁਝ ਨਹੀਂ ਹੋ ਰਿਹਾ। ਉਹ ਲੱਕੜੀ ਇੰਨੀ ਮਹਿੰਗੀ, ਇੰਨੀ ਰੇਅਰ ਹੈ ਤੇ ਉਹਦੇ ਲਈ ਬੜਾ ਕੁਝ ਹੋ ਜਾਂਦਾ। ਗੁਰੂ ਦੇਵ ਜੀ ਮਹਾਰਾਜ ਕਹਿਣ ਲੱਗੇ, ਤੁਮ ਚੰਦਨ ਹਮ ਏਰੰਡ ਬਾਪੁਰੇ। ਤੇ ਚੰਦਨ ਦੇ ਮੁਕਾਬਲੇ ਤੇ ਏਰੰਡ ਦਾ ਬੂਟਾ ਨਾ ਜਿਹੜਾ ਦਰਖਤ ਆ, ਉਹਦੀ ਕੋਈ ਬਹੁਤੀ ਵੱਡੀ ਕੀਮਤ ਨਹੀਂ। ਏਰੰਡ ਤੇ ਕਿੱਥੇ ਮਰਜ਼ੀ ਉੱਗ ਪੈਂਦਾ, ਆਪ ਹੀ ਉੱਗ ਪੈਂਦਾ, ਉਹ ਤੇ ਹਰੇਕ ਥਾਂ ਤੇ ਉੱਗ ਜਾਂਦਾ। ਕਹਿੰਦੇ ਏਰੰਡ ਦੇ ਬੂਟੇ ਨੂੰ ਜੇ ਚੰਦਨ ਦੇ ਨੇੜੇ ਲਾ ਦਈਏ ਨਾ, ਏਰੰਡ ਦੀ ਆਪਣੀ ਤੇ ਕੋਈ ਕੀਮਤ ਨਹੀਂ, ਪਰ ਚੰਦਨ ਦੇ ਨੇੜੇ ਰਹਿ ਕੇ ਚੰਦਨ ਦੀ ਸੁਗੰਧੀ ਆਪਣੇ ਅੰਦਰ ਜਜ਼ਬ ਕਰ ਲੈਂਦਾ ਏਰੰਡ। ਤੇ ਜਿਹੜੀ ਸੁਗੰਧੀ ਚੰਦਨ ਵਿੱਚੋਂ ਆਉਂਦੀ ਹੈ ਨਾ, ਨੇੜੇ ਰਹਿਣ ਕਰਕੇ ਏਰੰਡ ਵਿੱਚੋਂ ਵੀ ਆਉਣ ਲੱਗ ਪੈਂਦੀ ਆ। ਬਾਬਾ ਜੀ ਕਹਿੰਦੇ ਬਾਬਨ ਬੀਖੂ, ਬਾਬਨ ਦਾ ਅਰਥ ਚੰਦਨ ਦਾ ਬੂਟਾ, ਉਹ ਵੀ ਇੱਕ ਖਾਸ ਕਿਸਮ ਦਾ। ਚੰਦਨ ਦੀਆਂ ਵੀ ਕਈ ਕਿਸਮਾਂ ਨੇ ਪਿਆਰਿਓ, ਇੱਕ ਖਾਸ ਕਿਸਮ ਜਿਹੜੀ ਬਹੁਤ ਰੇਅਰ ਹੈ, ਜਿਵੇਂ ਹਿਰਨ ਦੀਆਂ ਕਈ ਪ੍ਰਜਾਤੀਆਂ ਨੇ। ਹਿਰਨ ਹੈ ਨਾ ਜਿਹੜਾ ਜਾਨਵਰ, ਉਹਦੀਆਂ ਕਈ ਪ੍ਰਜਾਤੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਹਿਰਨ ਬੜੀ ਖਾਸ ਕਿਸਮ ਦਾ ਆ, ਮਿਰਗ, ਜਿਹਦੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ, ਜਿਹ ਚੋਂ ਸੁਗੰਧੀ ਆਉਂਦੀ। ਉਹ ਕਸਤੂਰੀ ਹਰੇਕ ਹਿਰਨ ਦੀ ਨਾਭੀ 'ਚ ਨਹੀਂ ਹੁੰਦੀ ਵੀ ਇੱਥੇ ਭੱਜੀ ਜਾਂਦੀ ਕਿਸੇ ਹਿਰਨ ਨੂੰ ਫੜ ਕੇ ਆਖੋ ਇਹਦੀ ਨਾਭੀ 'ਚ ਕਸਤੂਰੀ ਹੈ ਜੀ। ਨਾ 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 ਨਾ, ਉਹ ਬਹੁਤ ਰੇਅਰ ਹਿਰਨ ਹੁੰਦੀ ਆ ਜਿਹਦੇ ਜਿਹਦੇ ਕੋਲ ਕਸਤੂਰੀ ਹੁੰਦੀ, ਜਿਹਦੇ ਅੰਦਰੋਂ ਸੁਗੰਧੀ ਆਉਂਦੀ। ਉਹ ਆਮ ਕੁਝ ਨਹੀਂ ਹੁੰਦੀ। ਇਹਦੀਆਂ ਬੜੀਆਂ ਕਿਸਮਾਂ ਨੇ, ਬੇਅੰਤ ਕਿਸਮਾਂ ਨੇ। ਜਾਨਵਰਾਂ ਦੀਆਂ ਕਿਸਮਾਂ ਬਾਰੇ, ਦਰਖਤਾਂ ਦੀਆਂ ਕਿਸਮਾਂ ਬਾਰੇ ਤੇ ਕੁਦਰਤ ਦੇ ਜੋ ਵੱਖ-ਵੱਖ ਵਿਧਾਨ ਹਨ ਉਹਨਾਂ ਬਾਰੇ ਜਦੋਂ ਬਾਬਾ ਜੀ ਬਾਣੀ ਅੰਦਰ ਕਿਰਪਾ ਕਰਕੇ ਉਦਾਹਰਣ ਦੇ ਕੇ ਸਮਝਾਉਂਦੇ ਆ ਤੇ ਵਾਰੇ-ਵਾਰੇ ਜਾਈਦਾ ਵੀ ਮਹਾਰਾਜ ਤੁਸੀਂ ਇੰਨਾ ਡੀਪ ਜਾਣਦੇ ਹੋ ਇਸ ਕੁਦਰਤ ਨੂੰ, ਇੰਨੀ ਗਹਿਰਾਈ ਚੋਂ ਜਾਣਦੇ ਹੋ, ਤੇ ਅਸੀਂ ਤੁਹਾਡੇ ਬਚਨਾਂ ਨੂੰ ਰੱਟ ਤੇ ਬਥੇਰਾ ਲਿਆ ਪਰ ਇਹਨਾਂ ਤੋਂ ਸਮਝ ਨਹੀਂ ਲਈ, ਸੇਧ ਨਹੀਂ ਪ੍ਰਾਪਤ ਕੀਤੀ। ਮਹਾਰਾਜ ਕਹਿਣ ਲੱਗੇ ਜਿਵੇਂ ਬਾਬਨ ਬੀਖੂ, ਜੇ ਬੀਖੂ ਦਾ ਅਰਥ ਹੈ ਬ੍ਰਿਕਸ਼, ਦਰਖਤ, ਜਿਵੇਂ ਇੱਕ ਖਾਸ ਬੌਨਾ ਚੰਦਨ ਜਿਹੜਾ ਹੁੰਦਾ ਬਾਨੈ ਬੀਖੇ, ਬਨ ਜੰਗਲ ਦੇ ਵਿੱਚ ਕਿਸੇ ਥਾਂ ਤੇ ਹੁੰਦਾ, ਬਾਸ ਤੇ ਸੁਖ ਲਾਗੇਲਾ, ਉਹਦੇ ਆਲੇ ਦੁਆਲੇ ਜਿਹੜੇ ਬੂਟੇ ਹੁੰਦੇ ਆ ਨਾ, ਉਸ ਬੌਨੇ ਚੰਦਨ ਦੀ ਸੁਗੰਧੀ ਕਰਕੇ ਆਲਾ ਦੁਆਲਾ ਸਾਰਾ ਮੁਅੱਤਰ ਹੋਇਆ ਰਹਿੰਦਾ, ਉਹਦੀ ਸੁਗੰਧੀ ਸਾਰਿਆਂ ਚੋਂ ਆਉਣ ਲੱਗ ਪੈਂਦੀ ਹੈ। ਪਰਮੇਸ਼ਰ ਜੀ ਤਿਵੇਂ ਹੀ ਸਰਬੇ ਆਦ ਪਰਮਲਾਦ ਕਾਸ਼ਟ ਚੰਦਨ ਭੈਲਾ, ਸਾਰੇ ਪਾਸੇ ਵਾਹਿਗੁਰੂ ਜੀ ਤੁਸੀਂ ਆਪ ਵਿਆਪਕ ਹੋ। ਤੇ ਜਿਨ੍ਹਾਂ ਨੂੰ ਤੁਹਾਡੀ ਸੋਝੀ ਆ ਜਾਂਦੀ ਨਾ, ਜਿਹੜੇ ਤੁਹਾਡੇ ਨਾਲ ਜੁੜ ਜਾਂਦੇ ਆ, ਬਿਲਕੁਲ ਉਸੇ ਤਰ੍ਹਾਂ ਚੰਦਨ ਦੇ ਨੇੜੇ ਰਹਿਣ ਵਾਲਿਆਂ ਚੋਂ ਚੰਦਨ ਦੀ ਸੁਗੰਧੀ ਆਉਂਦੀ, ਤੇ ਵਾਹਿਗੁਰੂ ਜੀ ਜਿਹੜੇ ਤੁਹਾਡੇ ਨੇੜੇ ਰਹਿਣ ਲੱਗ ਪੈਂਦੇ ਨਾ, ਉਹਨਾਂ ਦੇ ਅੰਦਰੋਂ ਤੁਹਾਡੀ ਸੁਗੰਧੀ ਆਉਣ ਲੱਗ ਪੈਂਦੀ, ਉਹ ਤੁਹਾਡੇ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰਨ ਲੱਗ ਪੈਂਦੇ ਆ।
ਜਿਹੜੇ ਸਿਮਰਨ ਕਰਦੇ ਆ, ਰੱਬ ਨੂੰ ਜਪਦੇ ਆ, ਰੱਬ ਨਾਲ ਜੁੜੇ ਹੋਏ ਆ, ਰੱਬ ਰੱਬ ਕਰਦੇ ਆ, ਉਹਨਾਂ ਦੇ ਅੰਦਰੋਂ ਵਾਹਿਗੁਰੂ ਦੇ ਗੁਣਾਂ ਦੀ ਮਹਿਕ ਆਉਣ ਲੱਗ ਜਾਂਦੀ ਪਿਆਰਿਓ, ਰੱਬੀ ਗੁਣਾਂ ਦੀ, ਵਾਹਿਗੁਰੂ ਜੀ ਦੇ ਗੁਣ ਉਹਨਾਂ ਦੇ ਅੰਦਰ ਸਮਾਏ ਹੋਏ ਹੁੰਦੇ ਆ। ਮਹਾਰਾਜ ਕਹਿੰਦੇ ਸਰਬੇ ਆਦ, ਸਾਰੀਆਂ ਥਾਵਾਂ ਤੇ ਆਦ ਤੋਂ ਲੈ ਕੇ ਪਰਮਲਾਦ, ਪਰਮਲਾਦ ਦਾ ਪਰਮਲ ਆਦ ਦੋ ਸ਼ਬਦਾਂ ਤੋਂ ਬਣਿਆ ਇਹ ਸ਼ਬਦ ਆ। ਜਿਵੇਂ ਚੰਦਨ ਦਾ ਬੂਟਾ ਕਿਸੇ ਥਾਂ ਤੇ ਹੋਵੇ, ਕਾਸ਼ਟ ਚੰਦਨ ਭੈਲਾ, ਉਹਦੇ ਨੇੜੇ ਦੀ ਲੱਕੜ ਸਾਰੀ ਚੰਦਨ ਹੋ ਜਾਂਦੀ ਹੈ ਨਾ। ਤੇ ਅਗਲੀ ਉਦਾਹਰਣ ਦਿੱਤੀ, ਤੁਮ ਚੇ ਪਾਰਸ ਹਮ ਚੇ ਲੋਹਾ ਸੰਗੇ ਕੰਚਨ ਭੈਲਾ। ਮੰਨਿਆ ਗਿਆ ਬਈ ਇੱਕ ਪਾਰਸ ਏਦਾਂ ਦੀ ਧਾਤ ਆ, ਜੇਕਰ ਲੋਹਾ, ਪਿੱਤਲ, ਤਾਂਬਾ ਉਹਨੂੰ ਛੋਹ ਜਾਵੇ, ਉਹਦੀ ਛੋਹ ਪ੍ਰਾਪਤ ਕਰ ਲੈ ਤੇ ਉਹ ਸੋਨਾ ਬਣ ਜਾਂਦਾ, ਪਾਰਸ ਦੀ ਛੋਹ ਪ੍ਰਾਪਤ ਕਰਨ ਦੇ ਨਾਲ। ਮੇਬੀ ਉਹਨਾਂ ਸਮਿਆਂ ਦੇ ਵਿੱਚ ਕੋਈ ਇਦਾਂ ਦਾ ਰਸਾਇਣਿਕ ਪਦਾਰਥ ਹੋਣਾ, ਕੈਮੀਕਲੀ ਕੋਈ ਇਦਾਂ ਦੀ ਚੀਜ਼ ਕਿਸੇ ਨੇ ਹੋ ਸਕਦਾ ਇਜਾਦ ਕਰ ਲਈ ਹੋਵੇ। ਖੋਜਾਂ ਦੁਨੀਆ ਤੇ ਹੁੰਦੀਆਂ ਪਿਆਰਿਓ, ਕਈ ਰਾਹਾਂ 'ਚ ਰਹਿ ਜਾਂਦੀਆਂ। ਜਦੋਂ ਬਹੁਤ ਵੱਡੇ ਜਿਹੜੇ ਕਾਰਪੋਰੇਟ ਹੁੰਦੇ ਆ ਨਾ, ਦੁਨੀਆ ਨੂੰ ਆਪਣੇ ਹੱਥ 'ਚ ਚਲਾਉਣ ਦਾ ਯਤਨ ਕਰਨ ਵਾਲੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ। ਫਿਰ ਉਹ ਕਹਿੰਦੇ ਆ ਆਮ ਲੋਕਾਂ ਤੱਕ ਇਹ ਚੀਜ਼ਾਂ ਨਹੀਂ ਜਾਣੀਆਂ ਚਾਹੀਦੀਆਂ, ਸਾਡੇ ਕੋਲ ਰਹਿਣੀਆਂ ਚਾਹੀਦੀਆਂ ਨੇ। ਕਈ ਖੋਜਾਂ ਇਸੇ ਗੱਲ ਕਰਕੇ ਖਤਮ ਹੋ ਗਈਆਂ ਨੇ। ਇੱਕ ਮਨੁੱਖ ਜਿਹਨੇ ਬਿਜਲੀ ਨੂੰ ਖੋਜਿਆ, ਉਹਨੂੰ ਤੇ ਤੁਸੀਂ ਸਾਰੇ ਜਾਣਦੇ ਆ, ਪਰ ਇੱਕ ਨੇ ਤੁਹਾਡੇ ਅਮਰੀਕਾ 'ਚ ਇਹ ਵੀ ਖੋਜ ਕਰ ਲਈ ਸੀ ਕਿ ਇਹ ਜਿਹੜੀ ਬਿਜਲੀ ਹੈਗੀ ਆ, ਇਹਨੂੰ ਅਸੀਂ ਕਿਰਨਾਂ ਦੀ ਰਾਹੀਂ ਹਰੇਕ ਥਾਂ ਤੇ ਭੇਜ ਸਕਦੇ ਹਾਂ। ਜ਼ਰੂਰੀ ਨਹੀਂ ਕਿ ਤਾਰਾਂ ਪਾਓ ਤੇ ਮੁੜ ਕੇ ਤੁਹਾਡੇ ਮੀਟਰ ਲੱਗੇ ਹੋਣ ਤੇ ਉਹਨਾਂ ਦਾ ਬਿੱਲ ਆਵੇ, ਨਹੀਂ, ਇਹਨੂੰ ਫ੍ਰੀ ਟੂ ਏਅਰ ਕੀਤਾ ਜਾ ਸਕਦਾ। ਐਸੇ ਬੰਦੇ ਦਾ ਵਿਰੋਧ ਹੋਇਆ ਜੀ, ਵਿਰੋਧ ਹੋਇਆ ਉਹਦਾ, ਉਹਨੂੰ ਖਤਮ ਕਰ ਦਿੱਤਾ, ਉਹਦੀ ਖੋਜ ਨੂੰ ਖਤਮ ਕਰ ਦਿੱਤਾ, ਕਿਉਂਕਿ ਉਹਦੀ ਖੋਜ ਦੀ ਰਾਹੀਂ ਆਮ ਲੋਕਾਂ ਨੂੰ ਫ੍ਰੀ ਦੇ ਵਿੱਚ ਬੜਾ ਵੱਡਾ ਸੁੱਖ ਮਿਲ ਜਾਣਾ ਸੀ। ਪਰ ਉਹ ਜਿਹੜੇ ਵੱਡੇ ਮਗਰਮੱਛ ਆ, ਉਹ ਨਹੀਂ ਚਾਹੁੰਦੇ ਵੀ ਇੰਜ ਹੋਵੇ, ਇਸ ਤਰੀਕੇ ਨਾਲ ਹੋਵੇ। ਸੋ ਇਸ ਲਈ ਪਿਆਰਿਓ, ਤੁਮ ਚੇ ਪਾਰਸ ਹਮ ਚੇ ਲੋਹਾ ਸੰਗੇ ਕੰਚਨ ਭੈਲਾ। ਤੁਸੀਂ ਪਾਰਸ ਦੀ ਨਿਆਈ ਹੋ, ਅਸੀਂ ਲੋਹੇ ਵਰਗੇ ਹਾਂ। ਤੁਹਾਡੀ ਸੰਗਤ ਵਿੱਚ ਰਹਿਣ ਕਰਕੇ ਅਸੀਂ ਲੋਹੇ ਤੋਂ ਕੰਚਨ ਸੋਨਾ ਬਣ ਜਾਂਦੇ ਹਾਂ। ਤੂੰ ਦਇਆਲ ਲਾਲ ਰਤਨ ਲਾਲ, ਹੇ ਵਾਹਿਗੁਰੂ ਜੀ ਤੂੰ ਦਇਆਲੂ ਹੈ, ਬੜਾ ਕੀਮਤੀ ਰਤਨ ਹੈ, ਨਾਮਾ ਸਾਚ ਸਮਾਇਲਾ। ਪਿਆਰਿਓ, ਪਾਰਸ ਲੋਹੇ ਨੂੰ ਸੋਨਾ ਬਣਾ ਸਕਦਾ, ਪਰ ਲੋਹੇ ਨੂੰ ਪਾਰਸ ਨਹੀਂ ਬਣਾ ਸਕਦਾ। ਪਰ ਪਰਮੇਸ਼ਰ ਜੀ ਤੁਸੀਂ ਕੀ ਕਰਦੇ ਆ, ਆਪਣੇ ਭਗਤ ਨੂੰ ਆਪਣੇ ਵਰਗਾ ਹੀ ਬਣਾ ਲੈਂਦੇ ਹੋ। ਜਿਹੜਾ ਭਗਤ ਤੁਹਾਡਾ ਤੁਹਾਡੇ ਨਾਲ ਜੁੜਦਾ ਨਾ, ਉਹਦੇ ਵਿੱਚ ਤੇ ਤੁਹਾਡੇ 'ਚ ਫਰਕ ਨਹੀਂ ਰਹਿ ਜਾਂਦਾ ਕੋਈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਤੁਹਾਡੇ ਵਰਗੇ ਹੀ ਹੋ ਜਾਂਦਾ ਤੇ ਅੱਗੇ ਹੋਰਾਂ ਨੂੰ ਵੀ ਤੁਹਾਡੇ ਨਾਲ ਜੋੜਨ ਵਾਲਾ ਬਣ ਜਿਆ ਕਰਦਾ ਹੈ। ਸੋ ਅੱਜ ਦੇ ਪਾਵਨ ਸ਼ਬਦ ਦੇ ਅੰਦਰੋਂ ਕਿਰਪਾ ਦੇ ਘਰ ਵਿੱਚ ਆ ਕੇ ਬਾਬਾ ਨਾਮਦੇਵ ਜੀ ਮਹਾਰਾਜ ਜੀਆਂ ਨੇ ਸਮਝਾਉਣਾ ਕੀਤਾ ਹੈ।
ਗੋਬਿੰਦ ਗਾਜੈ ਸ਼ਬਦ ਵਾਜੈ। ਭਾਈ ਜਦੋਂ ਗੁਰੂ ਦਾ ਸ਼ਬਦ ਸਾਡੀ ਸੁਰਤ ਦੇ ਅੰਦਰ ਵੱਜਦਾ, ਭਾਵ ਟਿਕਦਾ ਹੈ, ਉਹਦੀ ਸੋਝੀ ਆਉਂਦੀ ਹੈ, ਉਦੋਂ ਫਿਰ ਗੋਬਿੰਦ ਜੀ ਪ੍ਰਗਟ ਹੋ ਜਾਂਦੇ ਆ, ਪ੍ਰਤੱਖ ਹੋ ਜਾਂਦੇ ਹਨ। ਤੇ ਗੋਬਿੰਦ ਦਾ ਸਰੂਪ ਹੈ ਆਨੰਦ ਰੂਪੀ ਮੇਰੋ ਰਾਮਈਆ, ਉਹ ਆਨੰਦ ਰੂਪ ਹਨ। ਯਤਨ ਕਰੀਏ ਗੁਰੂ ਸਾਹਿਬ ਦੇ ਸ਼ਬਦ ਦੀ ਸੋਝੀ ਲੈ ਕੇ, ਗੁਰੂ ਸਾਹਿਬ ਦੀ ਸਿੱਖਿਆ ਦੇ ਮੁਤਾਬਕ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।